ਆਂਟੀ ਜੀ।
ਆਓ ਜੀ।
ਕਿੱਥੇ ਤੁਸੀਂ?
ਹਾਂਜੀ, ਘਰੇ ਹੀ, ਆ ਜਾਓ, ਲੰਘ ਆਓ।
ਬੋਹਲੀ ਤੁਸੀਂ ਮੈਨੂੰ ਦਿੱਤੀ ਨਹੀਂ ਯਾਰ।
ਅੱਛਾ।
ਹੋਰ?
ਤੂੰ ਅਜੇ ਖਾਧੀ ਨੀ ਬੋਹਲੀ?
ਨਹੀਂ, ਮੈਂ ਨਹੀਂ ਹਲੇ ਖਾਧੀ। ਤੁਸੀਂ ਮੈਨੂੰ ਦੇ ਕੇ ਨਹੀਂ ਗਏ। ਬਣਾਈ ਤੇ ਖੀਰ ਬਣਾਈ ਆ?
ਹਾਂਜੀ, ਹਾਂਜੀ, ਇਹ ਹੱਥ ਨਾ ਲਾਓ, ਜੂਠੀ ਨਹੀਂ ਕਰਨੀ।
ਨਹੀਂ, ਨਹੀਂ।
ਇਹ ਅਸੀਂ ਪਹਿਲਾਂ ਨਾ ਉੱਥੇ ਜਾਣਾ, 6 ਵਜੇ ਜਾਣਾ ਆ ਮੱਥਾ ਟੇਕਣ।
ਅੱਛਾ ਜੀ।
ਆਹੋ, ਤੇ ਫੇਰ ਬਾਅਦ ਚ ਖਾਣੀ ਆ, ਠੀਕ ਆ।
ਤੇ ਬੋਹਲੀ ਹੈਗੀ ਹੁਣ?
ਨਹੀਂ, ਮੈਂ ਦੂਜੀ ਵਾਰ ਦੁਪਹਿਰ ਨੂੰ ਚੋ ਲਵਾਂਗੇ ਦੁੱਧ, ਫੇਰ ਦਵਾਂਗੇ, ਹਨਾ?
ਦੇਖ ਲਓ, ਮੈਂ ਸਾਰਿਆਂ ਨੂੰ, ਸਬਸਕ੍ਰਾਈਬਰਾਂ ਆਪਣਿਆਂ ਨੂੰ ਮੈਂ ਕਹੀ ਜਾਂਦੀ ਮੈਂ ਤੁਹਾਨੂੰ ਬੋਹਲੀ ਖਵਾਉਂਗੀ, ਮੈਂ ਤਾਂ ਖਾਧੀ ਨਹੀਂ ਹਲੇ।
ਅੱਛਾ।
ਸੱਚ ਤੁਹਾਨੂੰ ਬੇਬੀ ਦਿਖਾਇਆ?
ਨਹੀਂ, ਹਜੇ ਬੇਬੀ ਵੀ।
ਆ ਜਾਓ ਫਿਰ ਤੁਹਾਨੂੰ ਬੇਬੀ ਦਿਖਾ।
ਚੱਲ ਭੈਣਾ, ਤੈਨੂੰ ਦਿਖਾਵਾਂ।
ਡਰ ਗਈ। ਆ ਬੇਬੀ, ਆ ਬੇਬੀ ਆ, ਇਹਦਾ ਦਿਲ ਥੋੜਾ ਟੇਢਾ ਹੋ ਗਿਆ, ਪਰ ਦਿਲ ਬਣਿਆ ਪਿਆ ਵਾ। ਸੋ ਕਿਊਟ, ਬਹੁਤ ਪਿਆਰਾ ਲੱਗਦਾ ਆ। ਇਹ ਬੇਬੀ ਨਹੀਂ, ਬੇਬਾ ਵਾ। ਉਹਦਾ ਮੁੰਡਾ ਆ।
ਬੱਚੀ ਨਹੀਂ ਤਾਂ ਬਹੁਤ ਸੋਹਣੀ ਬਣਨੀ ਸੀ।
ਹਾਂ, ਬੱਚੀ ਨਹੀਂ ਆ, ਬੱਚਾ ਵਾ।
ਜੋ ਪਰਮਾਤਮਾ ਨੂੰ ਮਨਜ਼ੂਰ ਆ ਨਾ।
ਹਾਂਜੀ।
ਦੁੱਧ ਤਾਂ ਘਰ ਆਇਆ ਹੀ ਆ।
ਹਾਂਜੀ, ਦੁੱਧ ਤਾਂ ਘਰ ਆਇਆ ਹੀ ਆ।
ਕਹਿੰਦੇ ਨੇ ਦੁੱਧ ਪੁੱਤ ਕਰਮਾਂ ਦਾ।
ਹਾਂਜੀ, ਹਾਂਜੀ।
ਹਾਂ।
ਪੁੱਤ ਵੀ ਮਿਲ ਗਿਆ।
ਸਿਆਣਿਆਂ ਦੀਆਂ ਕਹਾਵਤਾਂ ਆ, ਦੁੱਧ ਤੇ ਪੁੱਤ ਹਾਂ।
ਕਾਲੀ ਦੇ ਬੱਚੇ।
ਆਹ ਤਾਂ ਆਪਾਂ ਰੱਖ ਲਿਆ ਵਾ ਨਾ, ਤਾਂ ਇਹਦੇ ਪਾਇਆ ਸਵੈਟਰ। ਹਾਂ। ਕੁੜੀਆ, ਏਦਾਂ ਨਾ ਕਰ, ਦੁੱਧ ਪੀ ਕੇ ਆਇਆ ਵਾ।
ਹੈਂ, ਦੁੱਧ ਪੀ ਕੇ ਡਕਾਰ ਲਿਆ ਕਿ ਨਹੀਂ? ਡਕਾਰ ਲਿਆ।
ਦਵਾ ਦੇ, ਮੋਢੇ ਲਾ ਕੇ।
ਮੋਢੇ ਲਾ ਕੇ ਮਾੜਾ ਦਵਾ ਦੇ ਡਕਾਰ। ਸਹੀ ਹੈ, ਸੋਹਣਾ ਹੈ ਨਾ ਜਿਹੜਾ ਅਸੀਂ ਰੱਖਿਆ?
ਸੋਹਣਾ ਵਾ, ਸੋਹਣਾ ਵਾ।
ਚੱਲ ਸਹੀ ਹੈ।
ਆ ਜਾਓ ਸਾਰੇ ਜਾਣੇ।
ਹਾਏ ਹਾਏ, ਹੁਣ ਇਹਨਾਂ ਨੂੰ ਕਿੱਥੇ ਲੈ ਕੇ ਚੱਲੀ ਆ?
ਹੋਰ ਫੜਾਇਓ ਇੱਕ ਅੱਧਾ।
ਨਾ, ਨਹੀਂ ਭੈਣਾ, ਨਾ।
ਆਈ, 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 ਨਾ ਬੇਟਾ।
ਪ੍ਰੀਤ ਨਾ, ਹਟ ਜਾ।
ਪਹਿਲਾਂ ਤਾਂ ਤੁਹਾਨੂੰ ਦਿਖਾਉਣਾ ਸੁੱਖੋ ਦੇ ਬੇਬੀ ਦੇ ਸਿਰ ਤੇ ਦਿਲ। ਆ ਜਾਓ। ਆਹ ਦਲੀਆ ਬਣਦਾ ਪਿਆ ਸੁੱਖੋ ਲਈ, ਦਲੀਆ ਸੁੱਖੋ ਵਾਸਤੇ। ਫੇਰ ਆ ਜਾਓ, ਸੁੱਖੋ ਵਾਲੇ ਆਏ ਨੇ ਪਹਿਲਾਂ। ਇਹ ਸੁੱਖੋ, ਇਹਨਾਂ ਦਾ ਬੇਬੀ ਵੀ ਦਿਖਾਉਣਾ।
ਹੋਰ ਭੈਣਾ?
ਰਾਜੇ, ਤੁਹਾਨੂੰ ਅੱਜ ਬੋਹਲੀ ਖਾ ਕੇ ਵੀ ਦੱਸ ਦਿੰਦੀ ਮੈਂ ਕਿੱਦਾਂ ਦੀ ਬਣੀ।
ਬੋਹਲੀ ਵੀ ਖਾ ਲਾ ਭੈਣਾ, ਬੋਹਲੀ ਦਾ ਕਿਹੜਾ ਸੀ।
ਆਓ।
ਆਹੋ, ਖਾ ਵੀ ਲਾ ਭੈਣਾ, ਖਾ ਵੀ ਲਾ। ਖਾ ਕੇ ਦੱਸ ਕਿੱਦਾਂ ਦੀ ਬਣੀ ਆ ਬੋਹਲੀ, ਹੈਂ?
ਹਾਂਜੀ।
ਤੇਰੇ ਅੰਕਲ ਨੇ ਬਣਾਈ ਆ।
ਧੀਮੇ ਧੀਮੇ ਧੀਮੇ।
ਬੋਹਲੀ ਏਦਾਂ ਵੀ ਮਿਹਨਤ ਇਹਨੂੰ ਵੀ ਵਾਹਵਾ ਲੱਗਦੀ ਆ ਬਣਾਉਣ ਨੂੰ।
ਹਾਂਜੀ, ਸੁੱਕੀ ਤੇ ਮੇਰੀ ਫੇਵਰੇਟ ਆ, ਗਿੱਲੀ ਵੀ ਓਦਾਂ ਫੇਵਰੇਟ ਆ।
ਪਹਿਲਾਂ ਉਹਨਾਂ ਨੇ ਦੁੱਧ ਨੂੰ ਜਿਉਣ ਲੱਗੇ, ਦੁੱਧ ਨੂੰ ਭੁੰਨਿਆ ਐਨ ਸਵਾਰ ਕੇ, ਸੁਕਾਇਆ ਸਾਰਾ ਪਾਣੀ, ਫੇਰ ਵੇਸਣ ਭੁੰਨ ਕੇ ਰੱਖਿਆ, ਹੈਂ।
ਵਾਓ, ਕਿੰਨੀ
ਤੇ ਫੇਰ ਵਿੱਚ ਸਾਰਾ ਸਮਾਨ ਜੋ ਆ, ਕਾਜੂ ਹੋ ਗਿਆ, ਬਦਾਮ, ਸੌਗੀ, ਉਹ ਸਾਰਾ ਕੁਛ ਪਾ ਕੇ, ਗਾਦਰ ਫਾਦਰ ਕਰਕੇ ਵਿੱਚ ਪਾ ਕੇ।
ਸੌਰੀ, ਤੁਹਾਨੂੰ ਰੈਸਿਪੀ ਨਹੀਂ ਦੇ ਪਾਏ ਬੌਲੀ ਸੁੱਕੀ ਬਣਾਉਣ ਦੀ।
ਨਹੀਂ, ਬਣਾਈ ਸੀ ਇੱਕ ਦਿਨ, ਥੋੜੀ ਜਿਹੀ ਬਣਾਈ ਸੀ।
ਤੁਸੀਂ ਦਿੱਤੀ ਸੀ ਰੈਸਿਪੀ?
ਦੱਸਿਆ ਹੀ ਸੀ ਮੰਮੀ ਨੇ ਥੋੜਾ ਜਿਹਾ।
ਹਾਂ, ਇਹ ਬਣਾ ਰੈਸਿਪੀ, ਹਾਂ।
ਓਕੇ, ਹੁਣ ਨੈਕਸਟ ਟਾਈਮ ਜੇ ਕਿਤੇ ਬਣੀ, ਹੁਣ ਵੀ ਅਸੀਂ ਬਣਾਉਂਦੇ ਰਹਿੰਦੇ ਆ। ਹੁਣ ਸ਼ੇਖ ਫਤਿਹ ਚਲ ਜਾਣੀ ਖੀਰ ਤੇ ਉਸ ਤੋਂ ਬਾਅਦ ਆ ਕੇ ਬੌਲੀ ਬਣਾਉਣਗੇ ਤੇ ਫਿਰ ਤੁਹਾਨੂੰ ਰੈਸਿਪੀ ਵੀ ਦਿਖਾ ਦਾਂਗੇ ਕਿੱਦਾਂ ਬਣੀ ਸੀ, ਕੀ ਕੀ ਪਾਇਆ। ਔਰ ਇਹ ਤਾਂ ਬਹੁਤ ਟੇਸਟੀ ਆ, ਮੈਨੂੰ ਨਹੀਂ ਪਤਾ ਕੀ ਜਾਦੂ ਪਾਇਆ ਤੁਸੀਂ ਇਹਦੇ ਵਿੱਚ, ਬਹੁਤ ਸਵਾਦ ਲੱਗੀ ਸੀਰੀਅਸ।
ਚਲੋ।
ਤਾਂ ਤੁਹਾਨੂੰ ਰੈਸਿਪੀ ਵੀ ਦਵਾਂਗੇ ਕਿੱਦਾਂ ਬਣੀ ਸੀ, ਕਿਸ ਤਰ੍ਹਾਂ ਉਹਨਾਂ ਨੇ ਬਣਾਈ ਆ। ਤੋ ਸਾਡੇ ਚੈਨਲ ਨਾਲ ਜੁੜੇ ਰਹੋ ਤੇ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਕਿ ਤੁਹਾਨੂੰ ਸਾਡੇ ਵੀਡੀਓ ਕਿੱਦਾਂ ਦੀ ਲੱਗਦੀਆਂ ਵਾ, ਤੇ ਇਸ ਕਰਕੇ ਤੁਹਾਨੂੰ ਅਸੀਂ ਹੋਰ ਵੀਡੀਓ ਦੇ ਸਕੀਏ। ਤੁਹਾਨੂੰ ਚੰਗੀਆਂ ਲੱਗਦੀਆਂ ਤਾਂ ਵੀ ਦੱਸਿਆ ਕਰੋ, ਨਹੀਂ ਲੱਗਦੀਆਂ ਤਾਂ ਵੀ ਸਾਨੂੰ ਫੋਲੋ ਕਰ ਲਿਆ ਕਰੋ।
ਸਹੀ ਹੈ, ਸਹੀ ਹੈ।